bahujansamajparty ਵੱਲੋਂ ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖਤ ਬਦਲ ਦਿਓ, ਤਾਜ ਬਦਲ ਦਿਓ ਸੂਬਾ ਪੱਧਰ ਦੀ ਰੈਲੀ ਕੀਤੀ ਗਈ। ਲੱਖਾਂ ਦੀ ਸੰਖਿਆ ਵਿੱਚ ਹਾਜ਼ਰੀ ਇਹ ਦਰਸਾਉਂਦੀ ਹੈ। ਪੰਡਾਲ ਤੋਂ ਦੋ ਤਿੰਨ ਗੁਣਾ ਲੋਕ, ਚਾਰ ਗੁਣਾ ਬਾਹਰ ਹੀ, ਕਈ ਗੱਡੀਆਂ ਹਲੇ ਅਹ, ਨਾਕਿਆਂ ਤੇ। ਤੋਂ ਐਡਾ ਵੱਡਾ ਜਨ ਸੈਲਾਬ ਜਿਹੜਾ ਉਮੜਿਆ ਤਖਤ ਬਦਲ ਦਿਓ, ਤਾਜ ਬਦਲ ਦਿਓ ਅੱਜ ਦੀ ਇਸ ਰੈਲੀ ਦੇ ਵਿੱਚ, ਇਹ ਜਿੱਥੇ ਆਪਣੇ ਮਹਾਨ ਮਸੀਹਾ ਰਹਿਬਰ ਸਾਹਿਬ ਕਾਂਸ਼ੀ ਰਾਮ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਆਇਆ, ਉੱਥੇ ਇਹ ਸੰਕਲਪ ਲੈਣ ਲਈ ਵੀ ਆਇਆ ਕਿ ਦੋ ਹਜ਼ਾਰ ਸਤਾਈ ਦਾ ਸੱਤਾ ਪਰਿਵਰਤਨ bahujansamajparty ਕਰੂਗੀ, ਕਿਉਂਕਿ ਜਿਹੜੀ ਮੌਜੂਦਾ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਹੈ, ਇਹ ਤਿੰਨਾਂ ਪਾਰਟੀਆਂ ਦੇ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ, ਭ੍ਰਿਸ਼ਟ ਅਤੇ ਐਂਟੀ ਸੋਸ਼ਲ, ਕਿਉਂਕਿ ਤੁਸੀਂ ਦੇਖਦੇ ਕਿੰਨਿਆਂ ਤੇ ਕਿਹੜੇ ਕਿਹੜੇ ਮੁਕੱਦਮੇ ਔਰ ਉਹ ਅਜੇ ਤੱਕ ਵੀ ਪਾਰਟੀ ਦੇ ਅੰਦਰ ਕੰਮ ਕਰ ਰਹੇ। ਤੋ ਇਹ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ ਨੇ ਸਾਢੇ ਤਿੰਨ ਸਾਲ ਚ ਪੰਜਾਬ ਨੂੰ ਉਦਾਂ ਹੀ ਬਰਬਾਦ ਕੀਤਾ ਜਿੱਦਾਂ ਕਾਂਗਰਸ, ਅਕਾਲੀ ਔਰ ਭਾਜਪਾ ਨੇ ਪੰਜਾਬ ਨੂੰ ਉਜਾੜਨ ਚ ਕੋਈ ਕਮੀ ਨਹੀਂ ਛੱਡੀ, ਬਰਬਾਦ ਕਰਨ ਚ ਕੋਈ ਕਮੀ ਨਹੀਂ ਛੱਡੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਦੇ ਬਹੁਤ ਸਾਰਥਕ ਨਤੀਜੇ ਆ ਰਹੇ ਆ। ਪੰਜਾਬ ਦਾ ਕਿਸਾਨ ਵੀ, ਪੰਜਾਬ ਦੀਆਂ ਘੱਟ ਗਿਣਤੀਆਂ ਵੀ, ਪੰਜਾਬ ਦਾ ਕਰਮਚਾਰੀ ਵੀ, ਵਪਾਰੀ ਵੀ, ਦਲਿਤ ਵੀ, ਪਛੜਾ ਵੀ, ਪੀੜਤ ਲੋਕ ਵੀ, ਸਾਰੇ bahujansamajparty ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬੜੀ ਗਿਣਤੀ 'ਚ ਬਣਨਾ ਸ਼ੁਰੂ ਹੋ ਗਏ ਆ ਔਰ ਉਹਦਾ ਹੀ ਨਤੀਜਾ ਕਿ ਅੱਜ ਲੱਖਾਂ ਦੀ ਗਿਣਤੀ 'ਚ ਇੱਥੇ ਜਿਹੜਾ ਪੰਜਾਬੀ ਉਹਨਾਂ ਦਾ ਜਨ ਸੈਲਾਬ ਇੱਕ ਉਮੜਿਆ। ਤਾਂ ਮੈਂ ਉਹਨਾਂ ਦਾ, ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਭਰੋਸਾ ਵੀ ਦਿੰਦਾ ਕਿ ਆਓ, ਤੁਸੀਂ ਅਠੱਤਰ ਸਾਲ ਕਾਂਗਰਸ, ਅਕਾਲੀ, ਭਾਜਪਾ ਔਰ ਆਪ ਨੂੰ ਮੌਕਾ ਬਾਰ-ਬਾਰ ਦੇ ਕੇ ਦੇਖ ਲਿਆ, ਤਾਂ ਪੰਜਾਬ ਨੂੰ ਉਜਾੜਨ ਤੋਂ ਸਿਵਾਏ, ਭ੍ਰਿਸ਼ਟਾਚਾਰ ਤੋਂ ਸਿਵਾਏ, ਬੇਰੁਜ਼ਗਾਰੀ ਤੋਂ ਸਿਵਾਏ ਕੁਝ ਨਹੀਂ ਮਿਲਿਆ। ਬੀਐਸਪੀ ਨੂੰ ਮੌਕਾ ਦਿਓ, ਅਸੀਂ ਬੇਰੁਜ਼ਗਾਰੀ ਨਾਲ ਨਿਪਟਾਂਗੇ, ਅਸੀਂ ਪੰਜਾਬ ਚੋਂ ਨਸ਼ਿਆਂ ਦਾ ਜੜ੍ਹ ਤੋਂ ਖਾਤਮਾ ਕਰਾਂਗੇ, ਅਸੀਂ ਪੰਜਾਬ ਦੇ ਕਿਰਤੀ, ਮਨਰੇਗਾ ਮਜ਼ਦੂਰ, ਕਾਮੇ, ਕਿਸਾਨ, ਅਸੀਂ ਸਾਰੇ ਵਰਗਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਕਾਰੋਬਾਰੀਆਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਗੈਂਗਸਟਰਵਾਦ ਦੇ ਖਾਤਮੇ ਦੀ ਸਰਕਾਰ bahujansamajparty Punjab ਨੂੰ ਦੇਵੇਗੀ। ਇੱਕ ਮੌਕਾ ਪੰਜਾਬੀ ਬਸਪਾ ਨੂੰ ਦਿਓ। ਪੰਜਾਬ ਦਾ ਸੰਕਲਪ, ਬਸਪਾ ਹੀ ਵਿਕਲਪ।
ਆਜ਼ਾਦੀ ਜਿਹੜਾ ਚੀਫ ਚੀਫ ਜਸਟਿਸ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਚੀਫ ਜਸਟਿਸ ਤੇ ਹਮਲਾ ਹੋਇਆ, ਇਹ ਵਿਵਸਥਾ ਦੀ ਕਰੂਅਲਟੀ ਦਾ ਕਰੈਕਟਰ, ਇਸ ਵਿਵਸਥਾ ਦਾ ਕਰੈਕਟਰ ਜਿਹੜਾ ਉਹ ਕਰੂਅਲਟੀ ਹੈ, ਹਿਊਮੈਨਿਟੀ ਨਹੀਂ ਹੈ। ਇਸ ਕਰਕੇ ਸਮੇਂ-ਸਮੇਂ ਤੇ ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਮਾਂ ਹੋਵੇ, ਚਾਹੇ ਸਾਹਿਬ ਕਾਂਸ਼ੀ ਰਾਮ ਜੀ ਦਾ ਸਮਾਂ ਹੋਵੇ, ਚਾਹੇ ਬੁੱਧ ਦਾ ਸਮਾਂ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਦਾ ਸਮਾਂ ਹੋਵੇ, ਚਾਹੇ ਅੱਜ ਦਾ ਸਮਾਂ ਹੋਵੇ, ਇਹ ਕਰੂਅਲਟੀ, ਨਫ਼ਰਤ, ਜ਼ੁਲਮ ਇਹਦਾ ਕਰੈਕਟਰ ਹੈ। ਤੋ ਇਸ ਕਰਕੇ ਇਹ ਵਿਵਸਥਾ ਬਦਲਣੇ ਲਈ ਹੀ ਅਸੀਂ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਕੀਤੀ ਹੈ। ਪੋਲੀਟੀਕਲ ਯੂਨਿਟੀ ਤੋਂ ਬਿਨਾਂ, ਪੋਲੀਟੀਕਲੀ ਯੂਨਾਈਟ ਹੋਣ ਤੋਂ ਬਿਨਾਂ, ਜਿੰਨੇ ਵੀ ਪੀੜਤ ਲੋਕ ਆ, ਦੁਖੀ ਲੋਕ ਆ, ਚਾਹੇ ਉਹ ਕਿਸੇ ਵਰਗ, ਕਿਸੇ ਧਰਮ ਦੇ ਆ, ਸਭ ਨੂੰ ਸਾਡਾ ਸੱਦਾ ਕਿ bahujansamajparty ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਯੂਨਾਈਟ ਹੋਈਏ ਔਰ ਦੋ ਹਜ਼ਾਰ ਸਤਾਈ ਦੀ ਸੱਤਾ ਹਾਸਲ ਕਰਕੇ ਅਸੀਂ ਪੰਜਾਬ, ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ, ਅਸੀਂ ਪੰਜਾਬੀਆਂ ਦੀ ਤਕਦੀਰ ਔਰ ਤਸਵੀਰ ਬਦਲੀਏ।
ਬਸਪਾ ਤਰਨਾ ਤਰਨ ਵਿਧਾਨ ਸਭਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਲੜੂਗੀ?
ਡਾਕਟਰ ਸਾਹਿਬ,
ਇਹ ਤਾਂ ਹਜੇ ਅਸੀਂ ਮੀਟਿੰਗ ਸਟੇਟ ਦੀ ਕਰਕੇ ਫਿਰ ਪਾਰਟੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਫਿਰ ਫੈਸਲਾ।
ਸਤਾਈ ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਹੋ ਸਕਦੇ ਜੀ ਫਿਲੌਰ ਤੋਂ ਉਮੀਦਵਾਰ?
ਦਲਿਤਾਂ ਦੇ ਦੂਸਰੀਆਂ ਪਾਰਟੀਆਂ
ਦੇਖੋ, ਪਾਰਟੀ ਦੇ ਉਮੀਦਵਾਰਾਂ ਦੀ ਅੱਜ ਕੋਈ ਡਿਸਕਸ਼ਨ ਹੈ ਹੀ ਨਹੀਂ ਔਰ ਮੈਂ ਤਾਂ ਪੰਜਾਬ ਦਾ ਪ੍ਰਧਾਨ ਆ, ਮੈਂ ਤਾਂ ਲੜਾਉਣੀ ਆ ਇਲੈਕਸ਼ਨ, ਠੀਕ ਹੈ ਨਾ?
ਬਿਗਲ ਤਾਂ ਵਜਾਤਾ ਜੀ।
ਪ੍ਰਧਾਨ ਨੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਕਹੇ ਉਹ ਕਰਨਾ ਹੁੰਦਾ ਔਰ ਸਾਡਾ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ ਨੇ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਇਹ ਫੈਸਲਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਰਨਾ ਹੁੰਦਾ। ਅਸੀਂ ਸੀਟ ਨਹੀਂ, ਸਟੇਟ ਤਿਆਰ ਕਰ ਰਹੇ, ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜਿੱਥੇ ਬਾਕੀ ਸਟੇਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਣਾ, ਸਾਡੇ ਫਿਲੌਰ ਦੇ ਯੋਧੇ ਵਰਕਰ ਜਿਹੜੇ ਆ ਉਹ ਸਤਾਈ ਦੀ ਇਲੈਕਸ਼ਨ ਜਿੱਤ ਕੇ ਉਹ ਵੀ ਭੈਣ ਜੀ ਦੀ ਝੋਲੀ 'ਚ ਪਾਣ।
ਸਰ, ਅੱਜ
ਸਿਰਫ ਦੂਸਰੀ ਪਾਰਟੀ ਦੇ ਵਿੱਚ ਅਤਿਆਚਾਰ ਵੱਧਦਾ ਸੀਗਾ, ਇਸੇ ਪਾਰਟੀ ਅਹ ਹੁਣ ਜਿਹੜੀ ਮੌਜੂਦਾ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਵੀ ਅਤਿਆਚਾਰ ਦਾ, ਇਹਦੇ ਬਾਰੇ ਕੀ ਕਹੋਗੇ? ਜੇ ਤੁਹਾਡਾ ਧੁਲੇਤਾ ਦਾ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਉੱਥੇ ਤੁਹਾਡੇ ਵਿਰੋਧੀ ਕਹਿ ਰਹੇ ਕਿ ਅਸੀਂ ਉਸ ਧੁਲੇਤੇ ਨੂੰ ਅਸੀਂ ਅਹ, ਮਤਲਬ ਬਹਾਲ ਕੀਤਾ ਗੁਰੂ ਘਰ।
ਦੇਖੋ, ਬੀਐਸਪੀ ਜਿਹੜੀ ਆ, ਮੇਰੇ ਵੀ ਸਾਥੀ ਮੈਨੂੰ ਦੱਸਿਆ ਜਦੋਂ ਕਿ ਉਹਨੀ ਮਤਾ, ਹੁਣ ਸਰਕਾਰ ਨੇ ਕਿਹਾ ਵੀ ਅਸੀਂ ਮਤਾ ਪਾ ਦਿਆਂਗੇ।
ਹੂੰ
ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਕੰਮ ਸਰਕਾਰ ਨੂੰ ਲੰਮੀ ਪਾਉਣ ਦਾ, ਅਸੀਂ ਸਰਕਾਰ ਲੰਮੀ ਪਾਤੀ ਤੇ ਅੱਗੇ ਫਿਰ ਸਰਕਾਰ ਦਾ ਕੰਮ ਆ ਲੰਮੀ ਪੈ ਕੇ ਮਤੇ ਪਾਉਣ ਦਾ। ਤੇ ਲੰਮੀ ਅਸੀਂ ਤਾਂ ਸਰਕਾਰ ਤੋਂ ਮਤਾ ਹੀ ਤਾਂ ਪਾਉਣਾ ਸੀ। ਸਰਕਾਰ ਕਹਿੰਦੀ ਸੀ ਅਸੀਂ ਪਾਣਾ ਨਹੀਂ, ਇੱਕ ਮਹੀਨਾ ਇਹ ਜਦੋਜਹਿਦ ਚੱਲਦੀ ਰਹੀ। ਅਸੀਂ ਕਹਿੰਦੇ ਸੀ ਮਤਾ ਪਾਓ, ਜਿਹੜਾ ਤੁਸੀਂ ਗਲਤ ਮਤਾ ਪਾਇਆ ਉਹਨੂੰ ਸਹੀ ਕਰੋ। ਸਰਕਾਰ ਦੇ ਅੰਦਰ ਆਕੜ ਸੀ, ਹੰਕਾਰ ਸੀ, ਸੱਤਾ ਦਾ ਪਾਗਲਪਨ ਸੀ ਤੇ ਉਹ ਪਾਗਲਪਨ ਇੱਕ ਮਹੀਨਾ ਲਾ ਕੇ ਅਸੀਂ ਦਰੁਸਤ ਕੀਤਾ ਤੇ ਸਰਕਾਰ ਲੰਮੀ ਪੈ ਗਈ, ਮਤਾ ਗੁਰੂ ਘਰ ਦੇ ਹੱਕ 'ਚ ਪੈ ਗਿਆ। ਮੈਂ ਕਿਹਾ ਨਾ ਕਿ ਸਾਡੀ ਲੜਾਈ ਮਾਲਕ ਨਾਲ ਆ, ਗੁਲਾਮਾਂ ਨਾਲ।
Thank you.
Sir, ਅੱਜ ਅੱਜ ਦਾ ਜਿਹੜਾ ਯੂਥ ਮੌਜੂਦਾ ਸਰਕਾਰਾਂ ਤੋਂ ਅੱਕਿਆ ਹੋਇਆ, ਉਹ ਅੱਜ ਮਹਾਰੈਲੀ ਦੇ ਵਿੱਚ ਅ, ਪਹੁੰਚ ਕੇ ਉਹਨਾਂ ਨੇ ਬੀਐਸਪੀ ਵੀ ਜੁਆਇਨ ਕੀਤੀ ਤੇ ਸਾਹਿਬ ਦੇ ਪੂਰਨਿਆਂ ਤੇ ਚੱਲਣ ਦਾ ਨ- ਮਤਲਬ ਨਿਸ਼ਚਾ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਨੌਜਵਾਨਾਂ ਨੂੰ ਸੱਦਾ ਦਿੱਤਾ। ਪੰਜਾਬ 'ਚ ਸਾਢੇ ਬਾਈ ਲੱਖ ਨੌਜਵਾਨ ਜਿਹੜੇ ਬੇਰੁਜ਼ਗਾਰ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਦੇ ਨਾਮ ਦਰਜ ਹੋਏ, ਔਰ ਉੱਨੀ ਸੌ ਉਨਾਸੀ ਚ ਆਖਰੀ ਵਾਰੀ ਬੇਰੁਜ਼ਗਾਰੀ ਭੱਤੇ ਨੂੰ ਰਿਵਿਊ ਕੀਤਾ ਸੀ ਸਰਕਾਰ ਨੇ। ਛਿਆਲੀ ਸਾਲ ਹੋ ਗਏ, ਕਦੀ ਰਿਵਿਊ ਹੀ ਨਹੀਂ ਕੀਤਾ। ਨਾ ਬੇਰੁਜ਼ਗਾਰਾਂ ਦਾ ਬੇਰੁਜ਼ਗਾਰੀ ਭੱਤਾ ਰਿਵਿਊ ਕੀਤਾ, ਨਾ ਉਹਨਾਂ ਨੂੰ ਕਦੀ ਨੌਕਰੀ ਦੇਣ ਲਈ ਕੋਈ ਪਾਲਿਸੀ ਬਣਾਈ। ਤਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਸੱਦਾ ਆ ਕਿ ਜਦ ਅਸੀਂ ਯੂਪੀ 'ਚ ਸਾਢੇ ਬਾਰਾਂ ਲੱਖ ਨੂੰ ਥੋੜੇ ਜਿਹੇ ਸਮੇਂ 'ਚ ਨੌਕਰੀਆਂ ਦੇ ਸਕਦੇ ਆ, ਆਓ ਆਪਣੀ ਪੂਰੀ ਤਾਕਤ ਬੀਐਸਪੀ ਨਾਲ ਜੋੜ ਦਿਓ। ਅਸੀਂ ਪੰਜਾਬ 'ਚ ਵੀ ਤੁਹਾਨੂੰ ਬੇਰੁਜ਼ਗਾਰੀ ਦੇ ਇਸ ਸੰਕਟ ਦੇ ਵਿੱਚੋਂ bahujansamajparty ਕੱਢ ਕੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰੇਗੀ, ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਦੀ ਤਕਦੀਰ ਬਦਲਾਂਗੇ, ਨੌਜਵਾਨ ਸੁੱਖ ਦਾ ਸਾਹ ਲੈ ਸਕਣ, ਨੌਜਵਾਨ ਆਤਮ ਨਿਰਭਰ ਜ਼ਿੰਦਗੀ ਜੀ ਸਕਣ, ਨੌਜਵਾਨਾਂ ਲਈ ਮਿਆਰੀ ਐਜੂਕੇਸ਼ਨ ਔਰ ਸਰਵਿਸਿਜ਼ ਇਹ ਬੀਐਸਪੀ ਪ੍ਰਬੰਧ।
ਜੈ ਭੀਮ, ਜੈ ਭੀਮ।